ਇੱਕ ਪਟਵਾਰੀ ਨੇ ਮੇਰੇ ਘਰ ਦੀ ਫਰਦ ਬਣਾ ਕੇ ਜਾਲੀ, ਮੇਰੇ ਘਰ ਦੀ ਅੰਮ੍ਰਿਤਸਰ, ਜਿੱਥੋਂ ਮੈਂ ਵਕੀਲ ਬਣਿਆ।
ਤੁਹਾਡੇ ਘਰ ਦੀ?
ਤੁਹਾਨੂੰ ਮੇਰੀ ਵਕਾਲਤ ਦਾ ਸਟੋਰੀ ਨਹੀਂ ਪਤਾ, ਆਪਣੇ ਦਰਸ਼ਕਾਂ ਨੂੰ ਸੁਣਾ ਦਿੰਦਾ।
ਹਾਂ। ਅੱਛਾ।
ਮੈਂ ਇੱਕ ਚੰਗਾ ਭਲਾ ਇੰਜੀਨੀਅਰ ਸੀ, ਵਰਲਡ ਬੈਂਕ ਦੇ ਪੈਨਲ ਤੇ ਮੈਂ ਇੱਥੇ ਚੰਡੀਗੜ੍ਹ 'ਚ, ਮਤਲਬ ਪਹਿਲਾਂ ਅੰਮ੍ਰਿਤਸਰ ਸੀ, ਸਰਟੀਫਿਕੇਸ਼ਨ ਦਾ ਕੰਮ ਕਰਦੇ ਸੀ ਤੇ ਲੋਕਾਂ ਨੂੰ ਕੰਸਲਟੈਂਸੀ ਦਿੰਦੇ ਸੀ ਕਿ ਤੁਸੀਂ ਆਪਣੀ ਪ੍ਰੋਡਕਟਿਵਿਟੀ ਕਿਵੇਂ ਵਧਾ ਸਕਦੇ ਹੋ।
ਅੱਛਾ ਜੀ। ਓਕੇ। ਓਕੇ।
ਇੰਜੀਨੀਅਰਿੰਗ ਲੈਵਲ ਦੇ ਸਾਰੇ ਕੰਮ ਕਰਦੇ ਸੀ ਤੇ ਵਰਲਡ ਬੈਂਕ ਨੇ ਵੀ ਮੈਨੂੰ ਸਿਲੈਕਟ ਕੀਤਾ। ਫਿਰ ਅਸੀਂ ਕਲਸਟਰ ਚਲਾਇਆ। ਉਹ ਪਟਵਾਰੀ ਨੇ ਮੇਰੇ ਸ਼ਰੀਕੇ ਵਾਲਿਆਂ ਨੇ ਰਲ ਕੇ ਕੀ ਕੀਤਾ ਕਿ ਇੱਕ ਸ਼ਰੀਕੇ ਨੇ ਨਾਲ ਰਲ ਕੇ ਪਟਵਾਰੀ ਕੋਲੋਂ ਮੇਰੇ ਦਾਦਕੇ ਵਾਲੇ ਮਕਾਨ ਦੀ ਫਰਦ ਫਰਦ ਬਣਵਾਈ, ਛੱਬੀ ਵਾਰਸ ਛੱਡ ਕੇ ਇੱਕ ਬੰਦੇ ਦੇ ਨਾਂ ਤੇ, ਤੇ ਉਹਦੇ ਵਿੱਚ ਲਿਖਤਾ ਮੇਰੀ ਮਦਰ ਦੀ ਡੈਥ ਹੋ ਚੁੱਕੀ ਹੈ, ਜਦ ਕਿ ਉਹ ਜਿੰਦਾ, ਮੈਂ ਪੈਦਾ ਹੀ ਨਹੀਂ ਹੋਇਆ, ਤੇ ਮੇਰੇ ਫਾਦਰ ਦਾ ਵੀ ਮਰਡਰ ਕੀਤਾ ਗਿਆ ਸੀ।
ਓਕੇ। ਓਕੇ।
ਉਦੋਂ ਮੈਂ ਬਹੁਤ ਛੋਟਾ ਸੀ, ਮੈਨੂੰ ਸਮਝ ਨਹੀਂ ਸੀ। ਤੇ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਉਹ ਫਰਦ ਇਸ ਤਰ੍ਹਾਂ ਜਾਲੀ ਬਣੀ ਹੈ, ਦੋ ਫਰਦਾਂ ਪਟਵਾਰੀ ਨੇ ਜਾਰੀ ਕੀਤੀਆਂ ਸੀ।
ਹਾਂ।
ਪਹਿਲਾਂ ਤਾਂ ਮੈਂ ਇੱਕ ਪਰਚਾ ਦਰਜ ਕਰਾਇਆ ਤਿੰਨ ਸੌ ਚਾਰ ਬਟਾ ਦਸ ਥਾਣਾ ਸਿਵਲ ਲਾਈਨ ਅੰਮ੍ਰਿਤਸਰ 'ਚ, ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਵਿੱਚ।
ਹੂੰ।
ਉਦੋਂ ਮੈਂ ਵਕੀਲ ਨਹੀਂ ਸੀ, ਇਹ ਵੀ ਦੱਸ ਦਿਆਂ।
ਓਕੇ। ਹਾਂ।
ਫਿਰ ਉਸ ਤੋਂ ਬਾਅਦ ਮੇਰਾ ਦਿਮਾਗ ਕੰਮ ਕੀਤਾ ਵੀ ਕੱਲ੍ਹ ਨੂੰ ਇਹ ਕੇਸ ਨੂੰ ਪ੍ਰੂਵ ਕਰਨ ਲਈ ਇਹ ਫਰਦ ਬੜੀ ਇੰਪੋਰਟੈਂਟ ਹੈ।
ਹਾਂ।
ਮੈਂ ਕੀ ਕੀਤਾ, ਮੈਂ ਲੈਂਡ ਰੈਵਨਿਊ ਮੈਨੂਅਲ ਲਿਆਂਦੀ, ਵਕੀਲ ਨਹੀਂ ਸੀ ਮੈਂ ਉਦੋਂ, ਮੈਂ ਉਹ ਪੜ੍ਹਨੀ ਸ਼ੁਰੂ ਕੀਤੀ।
ਓਕੇ। ਹਾਂ।
ਪੜ੍ਹਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਸੈਕਸ਼ਨ ਤਿੰਨ ਪੁਆਇੰਟ ਚਾਰ ਅੱਠ ਉਹਦੇ ਵਿੱਚ ਲਿਖਿਆ ਪਟਵਾਰੀ can not retain the collected fees.
Okay.
ਪਟਵਾਰੀ ਜਿਹੜੀ ਉਹਦੀ ਮਹੀਨੇ 'ਚ ਫੀਸ ਉਹਨੇ ਇਕੱਠੀ ਕੀਤੀ ਹੈ ਲੋਕਾਂ ਕੋਲ, ਫਰਦ ਦੀ ਫੀਸ ਦਸ ਰੁਪਈਏ ਜੇ, ਯਾਦ ਰੱਖਿਓ ਮੇਰੀ ਗੱਲ, ਜਿਹੜਾ ਤੁਹਾਡੇ ਕੋਲ ਪੰਜ ਪੰਜ ਸੌ ਰੁਪਈਆ ਪਟਵਾਰੀ ਲੈਂਦੇ, ਆਕੜ ਜਿਓ ਕਿ ਦਸ ਰੁਪਏ ਫੀਸ ਹੈ ਸਰਕਾਰੀ, ਮੈਂ ਤਾਂ ਦਸ ਹੀ ਦੇਣਾ ਹੀ, ਗਿਆਰ੍ਹਵਾਂ ਰੁਪਈਆ ਨਹੀਂ ਦੇਣਾ। ਤੇ ਫਿਰ ਮੈਂ ਸਮਝਾ ਤੁਸੀਂ ਵੀ ਮਰਦ ਹੋ। ਦਸ ਰੁਪਈਏ ਫੀਸ ਲੈਣੀ ਹੁੰਦੀ ਹੈ ਇੱਕ ਫਰਦ ਜਾਰੀ ਕਰਨ ਦੀ।
ਓਕੇ।
ਦੋ ਫਰਦਾਂ ਉਹਨੇ ਜਾਰੀ ਕੀਤੀਆਂ, ਦੋਨੋਂ ਹੀ ਜਾਲੀ ਸੀ। ਤੇ ਮੈਂ ਆਰ ਟੀ ਆਈ ਪਾਤੀ ਤਹਿਸੀਲਦਾਰ ਨੂੰ, ਉਹਦੀ ਫਰਦ ਦੀ ਲਾਤੀ ਨਾਲ ਕਾਪੀ ਕਿ ਪਟਵਾਰੀ ਨੇ ਇਹ ਫਰਦ ਦੀ ਇਹ ਇਸ ਤਰੀਕ ਨੂੰ ਦੋ ਫਰਦਾਂ ਜਾਰੀ ਕੀਤੀਆਂ, ਇਹ ਫਰਦਾਂ ਜਾਰੀ ਕਰਨ ਦੀ ਜਿਹੜੀ ਸਰਕਾਰੀ ਫੀਸ ਕਲੈਕਟ ਕੀਤੀ ਸੀ, ਕਿਆ ਇਹਨੇ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਈ ਹੈ, ਤੇ ਮੈਨੂੰ ਉਹਦੀ ਰਸੀਦ ਦਿੱਤੀ ਜਾਵੇ।
ਹਾਂ।
ਦੋ ਹਜ਼ਾਰ ਦੋ ਹਜ਼ਾਰ ਸੰਨ 'ਚੋਂ ਫਰਦਾਂ ਬਣੀਆਂ ਸੀ, ਇੱਕ ਦੋ ਹਜ਼ਾਰ 'ਚ ਬਣੀ, ਇੱਕ ਦੋ ਹਜ਼ਾਰ ਚਾਰ 'ਚ ਬਣੀ ਸੀ।
ਓਕੇ।
ਮੈਂ ਦੋ ਹਜ਼ਾਰ ਦਸ 'ਚ ਲਿਖਦਾ, ਅੱਠ 'ਚ ਨੌ 'ਚ ਲਿਖਦਾ, ਦੋ ਹਜ਼ਾਰ ਅੱਠ ਜਾਂ ਨੌ 'ਚ ਮੈਂ ਆਰ ਟੀ ਆਈ ਪਾਉਣਾ ਤੇ ਤਹਿਸੀਲਦਾਰ ਮੈਨੂੰ ਲਿਖ ਕੇ ਦਿੰਦੇ ਨੇ ਕਿ ਉਜਰਤ ਨਜ਼ੂਲ, ਇਹ ਫਾਰਸੀ ਦੇ ਸ਼ਬਦ ਨੇ, ਵੀ ਰਿਕਾਰਡ ਦੀ ਘੋਖ ਕੀਤੀ ਗਈ, ਉੱਥੋਂ ਪਤਾ ਲੱਗਾ ਵੀ ਉਜਰਤ ਨਜ਼ੂਲ ਪਟਵਾਰੀ ਦੇ ਜੁੰਮੇ ਹੈ, ਯਾਨੀ ਕਿ ਜਿਹੜੀ ਉਹ ਕਲੈਕਟਡ ਫੀਸ ਹੈ ਹਲੇ ਵੀ ਪਟਵਾਰੀ ਕੋਲ ਹੈ, ਉਹਨੇ ਜਮ੍ਹਾਂ ਨਹੀਂ ਕਰਾਈ।
ਅੱਛਾ, ਉਹਨੇ ਜਮ੍ਹਾਂ ਨਹੀਂ ਕਰਾਈ।
ਬਸ ਉਹਦੇ ਤੇ ਮੈਂ ਪਟਵਾਰੀ ਤੇ ਚਾਰ ਸੌ ਨੌ ਦਾ ਪਰਚਾ ਕਰਾਤਾ ਸੀ, ਸਰਕਾਰੀ ਪੈਸੇ ਦੀ ਅਮਾਨਤ 'ਚ ਖਿਆਨਤ। ਵੇਖੋ, ਪਹਿਲਾਂ ਤਾਂ ਉਹ ਵੀਹ ਰੁਪਈਏ ਇਕੱਠੇ, ਫਿਰ ਉਹਦਾ ਵਿਆਜ ਪਟਵਾਰੀ ਨੇ ਖਾਧਾ ਤੇ ਉਹ ਪਟਵਾਰੀ ਜੇਲ੍ਹ ਗਿਆ।
ਹਾਂ। ਅੱਛਾ।
ਯੈਸ, ਔਰ ਉਹਦੇ ਖਿਲਾਫ ਫਿਰ ਉਸ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ, ਚੈਲੰਜ ਕੀਤੇ, ਕਈ ਕੁਛ ਕੀਤਾ, ਕਦੀ ਝੱਗਾ ਚੁੱਕ ਕੇ ਵਿਖਾਉਣਾ, ਕਦੀ ਕੁਛ ਕਰਨਾ। ਉਹ ਮੇਰੇ ਨਾਲ ਆਡੇ ਲੈਣ ਲੱਗ ਪਿਆ, ਮੈਨੂੰ ਸਿਫਾਰਸ਼ਾਂ ਵੀ ਕਰਾਉਂਦਾ ਸੀ, ਉਧਰੋਂ ਮੇਰੇ ਨਾਲ ਗਾਲਾਂ ਕੱਢਦਾ ਸੀ, ਪੰਗੇ ਲੈਂਦਾ ਸੀ, ਸੜਕ 'ਤੇ ਜਾਂਦੇ ਨੂੰ ਪਿੱਛਾ ਕਰਦਾ ਸੀ।
ਓਕੇ। ਹੂੰ।
ਫਿਰ ਮੈਨੂੰ ਇੱਕੋ ਵਾਅਦਾ ਕੀਤਾ ਸੀ, ਮੈਂ ਕਿਹਾ ਪਟਵਾਰੀ ਹੁਣ ਮੈਂ ਵਕੀਲ ਬਣ ਗਈ। ਦੋ ਹਜ਼ਾਰ ਤੇਰਾਂ 'ਚ ਮੈਂ ਬਣ ਗਿਆ ਸੀ। ਫਿਰ ਮੈਂ ਵਕਾਲਤ ਸ਼ੁਰੂ ਕਰਤੀ ਸੀ, ਕਿਉਂਕਿ ਮੇਰੇ ਯਾਰਾਂ ਦੋਸਤਾਂ ਨੇ ਕਿਹਾ, ਕਹਿੰਦੇ ਤੂੰ ਵਕਾਲਤ ਵੀ ਚਲਾ ਲੈਣੀ ਹੈ ਤੇ ਤੂੰ ਕਰ ਲੈ, ਵੇਖੀ ਜਾਏਗੀ।
ਓਕੇ। ਹੂੰ। ਹਾਂ।
ਸੋ ਵਕਾਲਤ ਕਰ ਲਈ। ਵਕਾਲਤ ਬਣਨ ਤੋਂ ਬਾਅਦ ਮੈਨੂੰ ਸਮਝਾਤਾ ਸੀ, ਮੈਂ ਕਿਹਾ ਹੁਣ ਮੈਂ ਵਕੀਲ ਬਣ ਗਿਆ ਪੁੱਤ, ਹੁਣ ਨਾ ਨਾ ਲੈ ਪੰਗੇ, ਜਾਂ ਤੇ ਤੂੰ ਸਜ਼ਾ ਯਾਫਤਾ ਹੋਏਗਾ ਤੇ ਤੇਰੀ ਅਪੀਲ ਤੱਕ ਨਹੀਂ ਚੱਲੇਗੀ, ਤੇ ਜਾਂ ਤੂੰ ਕੋਰਟ 'ਚ ਮਰੇਗਾ, ਇਹ ਰੱਬ ਤੈਨੂੰ ਮੌਤ ਦੇਗਾ, ਮੈਂ ਨਹੀਂ ਦੇਗਾ।
ਹੁਣ ਨਾ ਪੰਗੇ ਲੈ। ਹਾਂ।
ਤੇ ਉਹ ਗੱਲ ਹੋਈ, ਉਹ ਕੋਰਟ 'ਚ ਮਰਿਆ। ਔਰ ਅਗਲੀ ਗੱਲ ਸੁਣੋ ਹੁਣ, ਜਦੋਂ ਬੰਦਾ ਕੋਰਟ 'ਚ ਮਰਿਆ, ਉਹ ਅੰਡਰ ਟਰਾਇਲ ਮਰਿਆ, ਜਿਹਦੇ ਖਿਲਾਫ ਜੁਰਮ ਨਾ ਸਾਬਤ ਹੋਇਆ ਤੇ ਨਾ ਖਤਮ ਹੋਇਆ, ਉਹ ਅਪੀਲ ਨਹੀਂ ਕਰ ਸਕਦਾ ਹੁਣ, ਉਹਦਾ ਟੱਬਰ ਵੀ ਅਪੀਲ ਨਹੀਂ ਕਰ ਸਕਦਾ।
ਹੂੰ। ਅੱਛਾ।
ਤੇ ਕਿੱਡੀ ਵੱਡੀ ਨਸਬੰਦੀ ਹੋਈ ਵੀ ਇੱਕ ਸਜ਼ਾ ਜਾਂ- ਮਤਲਬ ਇੱਕ ਕਰੀ- ਦੋਸ਼ੀ ਦਾ ਪਰਿਵਾਰ ਹੈ ਜਿਹਨੇ ਠੱਗੀ ਮਾਰੀ ਸੀ। ਮੇਰੀਆਂ ਆਂਦਰਾਂ ਖੋਈਆਂ ਸੀ ਵੀਰ।
ਹੂੰ
ਤੁਹਾਡਾ ਘਰ ਜਿੱਥੇ ਤੁਸੀਂ ਅੱਜ ਰਹਿ ਰਹੇ ਹੋ, ਜੇ ਪਤਾ ਲੱਗੇ ਕਿ ਉਹ ਕਿਸੇ ਹੋਰ ਨੇ, ਸੁਨੀਲ ਮੱਲਣ ਆਪਣੇ ਨਾਂ ਤੇ ਰਜਿਸਟਰੀ ਕਰਾ ਗਿਆ, ਤੁਸੀਂ ਤੇ ਆਪਣੇ ਘਰ ਨੂੰ ਆਪ ਕੁੰਡੇ ਲਾਉਂਦੇ ਫਿਰੋਗੇ।
ਹੂੰ
ਕੀ ਕਸੂਰ ਸੀ ਤੁਹਾਡਾ?
ਬਿਲਕੁਲ।
ਕੀ ਕਸੂਰ ਸੀ ਮੇਰਾ? ਮਤਲਬ ਮੇਰੀ ਜ਼ਿੰਦਗੀ ਬਦਲ ਕੇ ਰੱਖਤੀ।
ਹੂੰ
ਮੈਂ ਆਪਣੀ ਜ਼ਿੰਦਗੀ ਫਿਰ ਜ਼ੀਰੋ ਤੋਂ ਸ਼ੁਰੂ ਕੀਤੀ, ਫਿਰ ਰੱਬ ਨੇ ਕਿਸੇ ਮੁਕਾਮ ਤੇ ਪਹੁੰਚਾ ਦਿੱਤਾ, ਕਿਉਂਕਿ ਇਮਾਨਦਾਰੀ ਦਾ ਕੰਮ ਕਰਦੇ ਆ, ਗਲਤ ਕੰਮ ਕਰਦੇ ਹੀ ਨਹੀਂ।
ਇਮਾਨਦਾਰੀ ਦਾ, ਬਿਲਕੁਲ ਬਿਲਕੁਲ।
ਅੱਜ ਤੱਕ ਕਈ ਦੋਸ਼ੀ ਮੇਰਾ ਪਿੱਛਾ ਕਰਦੇ ਨੇ, ਕਈ ਕੁਝ ਕਰਦੇ ਨੇ। ਮੈਂ ਕਹਿੰਦਾ ਕੋਈ ਨਹੀਂ, ਜਿੱਦਣ ਬਾਬੇ ਨਾਨਕ ਨੇ ਲੈ ਕੇ ਜਾਣਾ ਨਾ, ਉਦੋਂ ਤੇ ਮੈਂ ਕਹਿੰਦੇ ਊਂਠ ਤੇ ਚੜ੍ਹਨ ਨੂੰ ਵੀ ਲੈ ਜਾਣਾ।
ਹੂੰ
ਤੇ ਇਸ ਕਰਕੇ ਮਾਈਕਲ ਜੈਕਸਨ ਨਹੀਂ ਬਚਿਆ, ਮੈਂ ਕੀ ਚੀਜ਼ਾਂ ਜਿਹਨੇ ਆਪਣੇ ਨਾਲ ਉਹ ਬੋਡੀਆਂ ਰੱਖੀਆਂ ਸੀ ਵੀ ਜੇ ਮੈਨੂੰ ਕੋਈ ਅੰਗ ਦੀ ਲੋੜ ਪੈ ਗਈ ਤੇ ਇਹਦੀ ਕੱਢ ਕੇ ਪਾ ਲਿਓ, ਇਹ ਚੋਂ ਕੱਢ ਲਓ।
ਬਿਲਕੁਲ ਬਿਲਕੁਲ। ਆਪਾਂ ਹਾਂ, ਇਹ ਚੋਂ ਕੱਢ ਲੂੰ, ਇਹ ਚੋਂ ਕੱਢ ਲੂੰ।
ਸੋ ਇਸ ਕਰਕੇ ਰੱਬ ਕੋਲੋਂ ਡਰੋ, ਬੰਦੇ ਕੋਲੋਂ ਡਰਨ ਦੀ ਲੋੜ ਨਹੀਂ। ਸਿਰਫ ਸਿੱਧੇ ਖਲੋਣਾ ਸਿੱਖ ਲਓ, ਬਹੁਤ ਕੁਝ ਹੁੰਦਾ ਅੱਜ।